ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਤਾਜ਼ੀਆਂ ਸੂਈਆਂ ਵੀਆਂ ਤੇ ਇੱਕ ਗੱਬਣ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਪਹਿਲਾਂ ਵੀਡੀਓ ਸਟਾਰਟਿੰਗ 'ਚ ਆਪਾਂ ਦੱਸ ਦੇਣਾ, ਤਿੰਨੇ ਵਹਿੜਾਂ ਕੱਦ ਕਾਠ ਵਾਲੀਆਂ, ਚੰਗੀਆਂ ਜਿੰਦ ਜਾਨ ਵਾਲੀਆਂ, ਉਸ ਗੱਲੋਂ ਬੇਫਿਕਰ ਹੋ ਜੇ ਵੀ ਛੋਟੀਆਂ ਹੋਣਗੀਆਂ, ਤੁਹਾਡਾ ਤੇਲ ਨਹੀਂ ਮੱਚਣ ਦਿੰਦੇ। ਅੱਜ ਵੱਡੀਆਂ ਵੱਡੀਆਂ ਵਹਿੜਾਂ ਦਿਖਾਉਂਦੇ ਆ। ਆਓ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਨੜਿੰਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ।
ਹਾਂਜੀ, ਇੱਕੋ ਲੈਵਲ ਦੀਆਂ ਜੀ।
ਅੱਜ ਮੈਂ ਤਿੰਨੇ ਇੱਕੋ ਲੈਵਲ ਦੀ ਵਹਿੜਾਂ ਲੈਂਦੀਆਂ।
ਹਾਂ ਹਾਂਜੀ।
ਪਹਿਲਾਂ ਆਪਾਂ ਗੱਲ ਕਰੀਏ ਗੱਬਣ ਦੀ, ਹਨਾ? ਕਿਹੜਾ ਸੂਆ ਸੂੰਦੀ ਆ ਬਾਈ ਜੀ?
ਦੂਜਾ ਸੂਆ ਬਾਈ, ਦੰਦਾਂ ਦੀ ਛਿੱਗੀ ਆ ਤੇ ਪਹਿਲਾਂ ਨੇ ਦੁੱਧ ਦਿੱਤਾ ਚੌਵੀ ਤੋਂ ਪੱਚੀ ਕਿਲੋ।
ਚੌਵੀ ਪੱਚੀ ਕਿਲੋ।
ਹਾਂ, ਦਿਨ ਮੰਨ ਕੇ ਚੱਲੋ ਵੀ ਲੈ ਜੂ ਹਲੇ ਪੰਜ ਚਾਰ ਦਿਨਾਂ ਲਾਗੀ ਭਲਾਈਆਂ ਲਾਗੀ ਕਰਨ ਹੋਣਾ।
ਦਿਨ ਕਿਆ ਲੈ ਜੂਗੀ ਹਜੇ? ਪੰਜ ਚਾਰ ਦਿਨ ਸੂਣ ਚ ਬਾਕੀ।
ਹਾਂ, ਥਣ ਬਹੁਤ ਚੰਗਾ ਬਾਈ, ਦੇਖ।
ਕਿੰਨਾ ਦੁੱਧ ਮੰਨ ਕੇ ਚੱਲੀਏ ਇਸ ਵਾਰ ਆਪਾਂ?
ਦੁੱਧ ਵਾਲਾ ਨਹੀਂ ਬਾਈ, ਆ ਪੱਚੀ ਪਲੱਸ ਦੇਊਗੀ
ਚੀਪਾ ਚੂਪਾ ਓਕੇ ਆ?
ਜਮਾ ਕੇ, ਚਾਹੇ ਗੱਬਣ ਥੱਲੇ ਵਜਾ ਕੇ ਦੇਖ ਲੈ।
ਠੀਕ ਹੈ, ਪੱਚੀ ਲੀਟਰ ਦੁੱਧ ਮੰਨ ਕੇ ਬੰਦਾ ਲੈ ਸਕਦਾ। ਤੇ ਚਾ ਗੱਬਣੇ ਧਾਰਾਂ ਤਾਂ ਕਾਹਨੂੰ ਮਾਰਨੀ ਆਪਾਂ?
ਹਾਂ, ਗੱਬਣ ਬਾਈ ਲਿਖਾ ਮੈਂ ਚੱਲ ਆਪਾਂ ਕੋਈ ਦਿਖਾ ਦੇਣੇ, ਕਈ ਵਾਰ ਬੰਦੇ ਨੇ ਆਨਲਾਈਨ ਮੰਗਾਉਣੀ ਹੋਵੇ।
ਠੀਕ ਹੈ, ਥਣ ਥੁਣ ਓਕੇ ਹਨਾ?
ਹਾਂ, ਦੇਖਦਾ ਕਿ ਐ ਆ ਵੀ ਚਵਾਈ ਐ ਦੱਸ ਦੇ ਵੀ
ਦਿਨ ਪੰਜ ਚਾਰ ਕੱਢਦੀ ਆ।
ਲੈਂਦੀ ਹਲੇ ਪੰਜ ਚਾਰ ਦਿਨ ਲੱਗੀ ਭਲਾ ਕਰਨ।
ਤੇ ਮੁੱਲ ਬਾਈ ਜੀ ਕੀ ਰਹੂ ਇਹਦਾ?
ਤੋਰ ਪੰਮੇ ਨੂੰ ਮੁੱਲ ਕਰਾਉਣ ਦੇ ਬਈ ਇਹਦਾ ਪਚਾਸੀ ਕਰਾ ਲਾ, ਨੱਬੇ ਕਰਾ ਲਾ, ਅੱਸੀ ਹਜ਼ਾਰ ਦਾ ਸੌਦਾ, ਦੋ ਹਜ਼ਾਰ ਛੋੜ ਕਰ ਦਾਂਗੇ ਵਿੱਚੋਂ, ਸੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਅਠੱਤਰ ਹਜ਼ਾਰ ਦੀ ਦੇਣੀ ਹੈ। ਤੇ ਗੱਲਾਂ ਆਪਣੇ ਜਮਾ ਦੇਣ ਲੈਣ ਵਾਲੀਆਂ ਹੀ ਹੈ।
ਬਸ ਦੇਣ ਲੈਣ ਵਾਲੀਆਂ ਨਹੀਂ ਹੁੰਦੀਆਂ ਨੇਗੀਆਂ, ਕੋਈ ਜੇ ਸਿਆਲ ਹੁੰਦਾ ਫਿਰ ਤੂੰ ਆਪਾਂ ਵੇਚੀ ਆ ਪਹਿਲਾਂ। ਮਾਲ ਤਾਂ ਹੁਣ ਵੀ ਪਚਾਸੀ ਹਜ਼ਾਰ ਦੀ ਆ।
ਕੰਧ ਉਹੋ ਜਿਹੀ ਕੱਢਣੀ ਹੈ ਜਿਹੜੀ ਆਪਾਂ ਉਹ ਢਹਿ ਜਾਂਦੀ ਹੈ, ਇਧਰਲੇ ਚ ਮੁੱਕੀ ਵੱਜਦੀ ਨਹੀਂ।
ਹਾਂ ਵੀ ਆਪਾਂ ਹਾਂ ਪਚਾਸੀ ਹਜ਼ਾਰ ਦੀ ਗਾਂ ਹੁਣ ਵੀ ਬਈ ਯਾਰ ਅਠੱਤਰ ਹਜ਼ਾਰ ਦੀ ਦੇ ਦਾਂਗੇ, ਉਹ ਵੀ ਪੰਜ ਚਾਰ ਦਿਨ।
ਹੁਣ ਅਠੱਤਰ ਹਜ਼ਾਰ ਸਿਰਫ।
ਚੱਲ ਆਪਾਂ ਨੂੰ ਐਵੇਂ ਦੋ ਤਿੰਨ ਹਜ਼ਾਰ ਬਣ ਜੇ, ਗਰਮੀ ਆ।
ਸੋ ਵੀਰੋ, ਵੀਡੀਓ ਸਟਾਰਟਿੰਗ 'ਚ ਆਪਾਂ ਦੱਸਤਾ ਸੀ ਕਿ ਕੱਦ ਕਾਠ ਓਕੇ ਆ ਤੇ ਲੇਵਾ ਲੂਵਾ ਬਹੁਤ ਪਿਆਰਾ। ਅਠੱਤਰ ਹਜ਼ਾਰ ਦੇ ਬੈੜ ਦੂਜਾ ਸੂਆ ਸੂਣ ਵਾਲੀ ਮਿਲਦੀ ਆ।
ਬਾਕੀ ਲੇਵੇ ਤੇ ਨਾੜਾ ਨੂੜਾ ਦਿਖਾ ਦੇ ਬਈ ਯਾਰ।
ਜੇ ਜੰਮਦੇ ਬੱਚੇ ਤੋਂ ਲੈ ਕੇ ਖਰਚਾ ਗਿਣੀਏ ਤਾਂ ਲੱਖ ਤੋਂ ਪਾਰ ਜਾਂਦਾ।
ਲੱਖ ਸਵਾ ਲੱਖ ਰੁਪਏ ਦੇ ਵਿੱਚ ਬਈ ਪਹਿਲਣ ਬੱਸੀ ਤਿਆਰ ਹੁੰਦੀ ਆ।
ਇਹਦਾ ਇੱਕ ਤਰ੍ਹਾਂ ਦਾ ਚੱਲ ਵਪਾਰ ਸਿਸਟਮ 'ਚ ਆ ਜਾਂਦੇ ਆ, ਲੋਕ ਤਿਆਰ ਕਰਕੇ ਵੇਚ ਦਿੰਦੇ ਆ ਵੀ ਗੋਲਕ 'ਚ ਪੈਸੇ ਇਕੱਠੇ ਕਰਕੇ ਇਕੱਠੇ ਕਰ ਲੈਣੇ ਆ ਬਸ ਆਪਾਂ।
ਹਾਂ ਹਾਂ, ਬਸ ਵੱਡੀ ਗੱਲ ਤਾਂ ਬਾਕੀ ਆ ਜਿੱਧਰ ਬਾਕੀ ਬਈ ਜਿੱਧਰ ਦੀ ਮਰਜ਼ੀ ਬਹਿ ਜਾ।
ਉਹ ਜਵਾਕ ਨਹੀਂ ਕਹਿੰਦੇ ਤੌੜਾ ਲਾਇਆ ਵਾ।
ਲੈ
ਹਵਾਨੇ ਤੇ ਨਾੜਾਂ ਵਗੈਰਾ ਬਹੁਤ ਚੰਗੀਆਂ ਦਿਖਾਈ ਦਿੰਦੀਆਂ।
ਹਵਾਨਾ ਦੇਖ ਬਾਈ, ਬਾਕੀ ਦੁੱਧ ਵਾਲੀ ਲਾਈਨ ਦੇਖ, ਪੈਪ ਦੇਖ ਲੈ।
ਸੋ ਮਿਲਕ ਵੇਨ ਦੇਖੋ ਜਮਾ ਕਿਆ ਬਾਤਾਂ।
ਪਰਲੇ ਪਾਸੇ ਵੀ ਉਵੇਂ ਹੀ ਆ ਬਾਈ, ਉਰਲੇ ਪਾਸੇ ਵੀ ਦੇਖ ਜਮੀ।
ਠੀਕ ਹੈ, ਬਾਕੀ ਬੱਚੀ ਜਾਤ ਪਾਤ ਚ ਪੈਂਦੀ ਹੈ ਨਾ।
ਬਾਕੀ ਵਜਨ ਵਾਲੀ ਆ, ਕੋਈ ਐ ਲਿੱਸੀ ਲਾਮੀ ਨਹੀਂ ਹੈਗੀ।
ਠੀਕ ਹੈ।
ਹਾਂ, ਬਾਕੀ ਦੇਖ ਇੱਧਰ ਹੀ ਦਿਖਾ ਦੇ ਲੈ
ਸੋ ਥਣਾ ਥੁਣਾ ਦੀ ਬਿਲਕੁਲ ਓਕੇ ਆ। ਸਾਰੀਆਂ ਗੱਲਾਂ ਆਪਾਂ ਤੁਹਾਨੂੰ ਘਰੇ ਬੈਠੇ ਆ ਇੱਕ ਤਰ੍ਹਾਂ ਦਾ ਐ ਮੰਨ ਕੇ ਚੱਲੋ ਵੀ ਸੌਦਾ ਸੌਦਾ ਲਾਉਣਾ ਕੱਲਾ ਵਾ, ਤੁਸੀਂ ਘਰੇ ਥਾਣੀ ਪਾਸ ਕਰਨੇ ਆ ਕੇ ਤੇ ਰੇਟ 'ਚ ਬਾਹਲਾ ਤੋੜ ਤਰਾਈ ਹੋਣਾ ਕੋਈ ਨਹੀਂ।
ਵੀ ਐ ਵਜਨ ਵਾਲੀ ਬੈੜ ਆ ਬਾਈ ਯਾਰ। ਹਾਂ ਬਸ, ਹਾਂ ਥਾਣ ਪਾਸ ਕਰਨਾ ਬਾਈ ਆ ਕੇ। ਹਾਂ, ਬਾ ਰੇਟ 'ਚ ਬਾਹਲਾ ਤੜਦਾ ਕਹਿਣ ਨੂੰ ਵੀ ਪਚਾਸੀ ਮੰਗੀ ਚੱਲੋ, ਵਿੱਚ ਲੋਕ ਤਾਂ ਕਹੀ ਜਾਂਦੇ ਵੀ ਸਾਨੂੰ ਘੱਟ ਨਾ ਲਾਓ। ਕੱਲ ਵੀ ਇੱਕ ਬੰਦੇ ਦਾ ਫੋਨ ਆਇਆ ਸੀ ਆਪਾਂ ਨੂੰ, ਕਹਿੰਦਾ ਬਾਈ ਯਾਰ ਕੋਈ ਬੰਦੇ ਜਦੋਂ ਸਾਡੇ ਇੱਧਰ ਏਰੀਆ ਦੇ ਵਿੱਚ ਤਾਂ ਨਾ ਤਾਂ ਕਾਹਨੂੰ ਲੈਣਾ, ਕਹਿੰਦਾ ਵੀ ਕਹਿੰਦੇ ਵੀ ਸਾਨੂੰ ਫੋਨ ਵੀ ਨਾ ਲਾਵੇ ਕੋਈ ਸੱਠ ਪੈਂਹਠ ਵਾਲਾ, ਫਿਰ ਅਗਲਾ ਗੁੱਸਾ ਕਰਦਾ ਬਈ ਸੱਠ ਪੈਂਹਠ ਵਾਲੇ ਵੀ ਫੋਨ ਤਾਂ ਲਾਉਣਗੇ ਤੇ ਮੁੱਲ ਤਾਂ ਲਾਉਂਦਾ ਨਾ ਅਗਲਾ ਫੋਨ ਬੈਠ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਜਾਇਜ਼ ਗੱਲ ਹੈ।
ਤੇ ਅੱਗੇ ਦੋ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆ, ਬੱਚਾ ਕੀ ਇਹਦੇ ਪਿੱਛੇ?
ਇਹਦੇ ਮਗਰ ਬੱਸੀ ਹੈ ਬਾਈ ਇਹ।
ਬੱਚੀ ਆ ਗਈ ਹਨਾ।
ਹਾਂ, ਸੂਈ ਨੂੰ ਅੱਜ ਬਾਈ ਤੀਜਾ ਡੰਗਾ ਸੂਈ ਨੂੰ।
ਤੇ ਕਹਿਵਾ ਦੇਣਾ ਬਾਈ ਜੀ ਸੂਈ ਨੂੰ ਇਹਨੂੰ? ਕੱਲ ਦੀ ਸੂਈ ਵੀ ਆ।
ਮੰਨ ਕੱਲ ਪਰਸੋਂ ਰਾਤ ਨੂੰ ਸੂਈ ਸੀ ਵੀ ਸਵੇਰੇ ਮੰਨ ਤੂੰ ਦੋ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਜੇ ਅਜੂ ਡਨ।
ਜਮਾਂ ਜੇਰ ਦੀ ਆਪਣੀ ਗਾਰੰਟੀ ਹੈ ਬਾਈ।
ਸੂਆ ਕਿਹੜਾ ਸੂਈ ਆ?
ਦੂਜਾ ਸੂਆ ਬਾਈ, ਦੰਦਾਂ ਦੀ ਚਾਰ ਦੰਦਾ।
ਦੰਦਾਂ ਦੀ ਚਾਰ ਦੰਦ, ਸ਼ਾਮ ਦਾ ਟਾਈਮ ਹੁਣ ਚਵਾਈ ਇਹਦੀ ਹੋਣੀ ਆ ਹਨਾ।
ਚਵਾਈ ਹੋਣੀ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਤੇ ਇੰਨੀ ਠੰਡੀ ਹੈ ਜਿੰਨੀ ਵੀ ਤੂੰ ਕਹੇ, ਲੇਵਾ ਅੱਗੇ ਪਿੱਛੇ ਦਾ ਲੇਵਾ।
ਸੋ ਲੇਵਾ ਦੇਖੋ ਬਿਲਕੁਲ ਫਿਟਿੰਗ ਵਾਲਾ, ਤੇ ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ ਹਨਾ।
ਹਾਂ, ਬਾਕੀ ਮੁੱਠੀ ਵਾਲਾ ਥਣ ਆ ਬਾਈ, ਆਪਾਂ ਧਾਰਾ ਮਾਰ ਕੇ ਛੱਡ ਪਵੇਂ ਬੱਚਾ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣਾ ਹੈ, ਲਾਠੀ ਚਾਰ ਵਾਂਗੂ ਪੈਂਦਾ ਚੋਣ, ਤੇ ਦੋ ਜਾਣੇ ਬਹਿ ਕੇ ਚੋਂਦੇ ਆ ਹਨਾ ਜਮਾਂ।
ਗਾਂ ਤਾਂ ਵੀਰੇ ਆਪਾਂ ਕੋਈ ਵੀ ਲਈਏ ਸੂਈ ਸਵਾਈ, ਚਾਹੇ ਆਪਣੇ ਘਰੇ ਬੰਦਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਕੇ ਜਾਵੇ। ਹੁਣ ਥੱਲੇ ਬਾਹਲਾ ਕਹਿੰਦਾ ਸੋਲਾਂ ਸਤਾਰਾਂ ਕਿਲੋ ਬੋਲਾ ਜਮਾ ਕੱਚਾ ਦੁੱਧ ਤਿਆਰ ਆ।
ਜੇ ਲੱਗ ਜੇ ਤਾਂ ਅੱਠ ਕਿਲੋ ਤੋਂ ਬਾਹਰ ਬੋਲਾ ਕੱਢੂਗੀ ਹੁਣ।
ਅੱਠ ਕਿਲੋ ਦੋ ਟਾਈਮ ਬੰਦਾ ਤੜਕੋਂ ਸਵੇਰ ਸ਼ਾਮ ਆਰਾ ਚੋ ਕੇ ਲੈ ਕੇ ਜਾਵੇ ਆਪਣੇ ਘਰੋਂ, ਸੋਲਾਂ ਤੋਂ ਸਤਾਰਾਂ ਕਿਲੋ।
ਇਹਦਾ ਕੀ ਭਾਅ ਕਰਿਆ ਆਪਾਂ?
ਮੁੱਲ ਕਰਨ ਨੂੰ ਇਹਦਾ ਵੀ ਪਚਾਸੀ ਕਰ ਲਿਆ, ਬਿਆਸੀ ਹਜ਼ਾਰ ਦੀ ਬੱਸੀ ਦੇਵਾਂਗੇ ਇਹ ਬਸ ਜਮਾ ਦੇਵਾਂਗੇ।
ਬਿਆਸੀ ਹਜ਼ਾਰ ਦੀ ਬੱਚੀ ਆਪਾਂ ਦੇ ਦਾਂਗੇ।
ਹਾਂ ਨਾ, ਇੱਧਰ ਹੀ ਆ ਕੇ ਥਣ ਦਿਖਾ ਦੇ ਬੱਸੀ ਨੂੰ।
ਦੁੱਧ ਮੰਨ ਕੇ ਕਿੰਨਾ ਲਾਵੇ ਪੈਂਦਾ ਪੈਸੇ?
ਬਾਈ ਕਿਲੋ ਪਹਿਲੇ ਨੇ ਦਿੱਤਾ ਬਾਈ, ਬਾਈ ਕਿਲੋ ਮੰਨ ਕੇ ਲੈ ਲੈ।
ਜਾਇਜ਼ ਗੱਲ ਆ।
ਹਾਂ, ਤੋਰ ਦੇ ਭਾਵੇਂ ਮਾੜੀ ਜੀ।
ਸੋ ਥਣ ਥੁਣ ਦੇਖੋ ਬਹੁਤ ਸਾਫ ਸੁਥਰਾ ਚੰਗਾ, ਬਿਆਸੀ ਹਜ਼ਾਰ ਚੋਂ ਮਾਨਤਾਨ ਹੋ ਜੂ।
ਬਿਆਸੀ ਹਜ਼ਾਰ ਚੋਂ ਮਾਨ ਪਿੱਛੇ ਬੱਸੀ ਆ ਬਾਈ, ਦੇਖ ਲੈ।
ਪਿੱਛੇ ਬੱਚੀ ਆ ਹਨਾ,
ਐਵੇਂ ਆਪਾਂ ਕਹਿ ਦਈਏ ਬੱਸੀ ਦੇ ਤੇ ਵੀ ਆਹ ਸੀਮਨ ਦੀ, ਆਹ ਸੀਮਨ ਦੀ, ਉਹ ਗੱਲਾਂ ਦਾ ਕੀ ਫਾਇਦਾ?
ਡੱਕਾ ਨਹੀਂ ਪਤਾ।
ਐਵੇਂ ਫਾਇਦਾ ਹੀ ਨਹੀਂ ਬਈ ਯਾਰ।
ਸੋ ਹਵਾ ਤੀਰ ਮਾਰੇ ਦਾ ਫਾਇਦਾ ਕੋਈ ਨਹੀਂ, ਭੱਬੂ ਹੀ ਉੱਡਦੇ ਆ।
ਵਿੱਚ ਹੈਗੇ ਨੇ ਬਾਈ ਯਾਰ, ਕੋਈ ਬੱਸੀ ਦੇ ਜਾਂਦੀ ਆ ਵੀ ਜੇ ਤਾਂ ਬੱਸੀ ਦੇਤੀ ਤਾਂ ਆਹ ਸੀਮਨ ਦੀ, ਜੇ ਬੱਸਾ ਤੇ ਤਾਂ ਬੋਲਦੇ ਵੀ ਨਹੀਂ।
ਜਾਇਜ਼ ਗੱਲ ਆ।
ਐਵੇਂ ਆਪਾਂ ਆਪਾਂ
ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ, ਕਿਆ ਬਾਤਾਂ ਜੰਮਾ,
ਹਾਲ ਤਾਂ ਬੱਸੀ ਜਦੋਂ ਕੜ ਕੁੜ ਚੱਲ ਪਿਆ ਬਾਈ ਯਾਰ, ਬੱਸੀ ਦੁੱਧ ਦੇਊ ਪੱਚੀ ਕਿਲੋ ਹੀ।
ਬਾਕੀ ਸਫਾਈਆਂ ਤੇ ਪੂਰੀ ਹਨਾ।
ਬਾਕੀ ਸਫਾਈਆਂ, ਬਾਕੀ ਚਮਕ ਚਮਕ ਵਾਲੀ ਆ ਬੱਸੀ ਚ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਬਰੀਡ ਚ ਪੈਂਦੀ ਆ ਪੂਰੀ ਜਮਾ। ਤੇ ਬਿਆਸੀ ਹਜ਼ਾਰ ਰੁਪਏ ਸਿਰਫ ਕੀਮਤ ਹੈ ਜੀ।
ਹਾਂ ਲੈ, ਹਾਂ ਤੜਕਿਓ ਹੁਣ ਜਮਾ ਨਿਚੋੜ ਕੇ ਬਾਈ, ਤੜਕਿਓ ਫੇਰ ਇੰਨੇ ਆ ਜਾਂਦੀ। ਕੋਈ ਅਗਲਾ ਕਹਿੰਦਾ ਵੀ ਲੇਵੇ ਚ ਦੁੱਧ ਭਰਿਆ ਜਾਇਆ ਵੀ ਦੋ ਟਾਈਮ ਚੋਈ ਨਹੀਂ, ਉਹ ਗੱਲਾਂ ਦਾ ਕੋਈ ਦਾਮ ਨਹੀਂ ਹੈਗਾ। ਬਾਕੀ ਠੰਡੀ ਜਿੰਨੀ ਵੀ ਦੁਕਾਨ ਹੁੰਦੀ ਆ ਦੇਖ।
ਸੋ ਜਮਾ ਸਵੀਲ ਵਾਲਾ ਕੰਮ ਹੀ ਹੈ ਹਨਾ।
ਹਾਂ ਦੇਖ ਲੈ, ਦੇਖ ਅੱਗੇ ਪਿੱਛੇ ਦਾ ਲੇਵਾ।
ਠੀਕ ਹੈ, ਅੱਗੇ ਤਿੰਨ ਨੰਬਰ ਦੀ ਗੱਲ ਕਰੀਏ ਆਪਾਂ, ਬੱਚਾ ਚੱਟ ਕੇ ਕਰਨ ਲੱਗ ਗਈ ਹਨਾ।
ਹਾਂਜੀ, ਬੱਚਾ ਚੱਟ ਕੇ ਕਰਨ ਲੱਗੀ। ਹਾਂ ਬਈ, ਚਵਾਈ ਦੀ ਬਾਹਲੀ ਪੋਲੀ ਆ ਇਹ, ਦੋ ਮਿੰਟ ਦੋ ਮਿੰਟ ਚ ਦੁੱਧ ਕੱਢ ਦਿੰਦੀ ਸਾਰਾ।
ਠੀਕ ਹੈ, ਕੈ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਅੱਜ ਬਾਈ ਯਾਰ ਨੌ ਦਸ ਦਿਨ।
ਨੌ ਦਸ ਦਿਨ।
ਹਾਂ, ਜਮਾ ਗਰੰਟੀ ਆ ਬਾਈ ਆਪਣੀ ਜੇਰ ਦੀ।
ਤੇ ਜੇਰ ਜੱਪਾ ਓਕੇ ਆ। ਕਿੰਨਾ ਕੁ ਦੁੱਧ ਹਾਜ਼ਰਾ ਹੁਣ?
ਦੰਦਾਂ ਦੀ ਇਹ ਵੀ ਦੋਂਦੀ ਆ, ਪਲੂਣ ਵੱਸੀ।
ਦੋਂਦੀ ਪਲੂਣ ਪਹਿਲਾ ਸੂਆ।
ਹਾਂਜੀ, ਹੁਣ ਇਹਦੇ ਥੱਲੇ ਅਠਾਰਾਂ ਤੋਂ ਵੀਹ ਕਿਲੋ ਹੋਊਗਾ ਤਿਆਰ, ਜਮਾ ਕੰਡੇ ਵਾਲਾ ਹੋਊਗਾ ਤਿਆਰ।
ਕਿੰਨਾ ਹੁਣ ਹਾਜ਼ਰਾ ਚੋਣ ਵਾਲਾ? ਅਠਾਰਾਂ ਲੀਟਰ ਜਮਾ ਨਿਬੜਨਗੇ। ਤੇ ਭਾਵ ਯਾਰ ਇਹਦਾ ਕੀ ਰੱਖਿਆ
ਭਾਅ ਮੁੱਲ ਕਰੋ ਨੱਬੇ ਕਰ ਵਾਲਾ, ਪਚਾਨਵੇਂ ਕਰ ਵਾਲਾ, ਬੱਸੀ ਦੇਵਾਂਗੇ ਸਤਾਸੀ ਹਜ਼ਾਰ ਰੁਪਏ ਦੀ, ਸਿਰਫ ਸਤਾਸੀ ਹਜ਼ਾਰ ਦੀ ਬੱਸੀ ਦੇ ਦਾਂਗੇ ਅੱਜ।
ਸਿਰਫ?
ਮਾਰ ਪਵੇਂ ਤਾਰਾਂ ਦੇ ਹੈ
ਬਾਕੀ ਦੋਂਦੀ ਆ ਮੂੰਹ ਹਨਾ, ਇਹਦੀਆਂ ਤੋਕੜਾਂ ਵੇਚ ਜਾਂਦੇ ਪੈਂਹਠ ਸੱਤਰ ਹਜ਼ਾਰ ਦੀਆਂ।
ਪੈਂਹਠ ਹਜ਼ਾਰ ਦੀ ਤੋਕੜ ਵਿਕ ਜੂ ਇਹ।
ਤੋਰੀ ਫਿਰ ਬਾਹਰ ਨੂੰ ਇਹਨੂੰ।
ਖਾਣਾ ਪਹਿਲਾਂ ਧਾਰਾ ਮਾਰ।
ਸੋ ਨਾੜਾਂ ਵਗੈਰਾ ਦੇਖੋ, ਸੋ ਵੀਰੋ ਧਾਰਾਂ ਵਗੈਰਾ ਦੇਖੋ, ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ ਗਈਆਂ।
ਚਵਾਈ ਦੀ ਗਾਂ ਨਹੀਂ ਆਪਾਂ ਬਈ ਗਲਤ ਲੈਂਦੇ, ਚਵਾਈ ਤਾਂ ਐ ਹੋਊਗੀ ਕੁੱਲੂ ਪੰਪ ਵਾਲੀ ਚਵਾਈ, ਚੀਚੀ ਵਰਗਾ ਚੋਣਾ।
ਤੇ ਮਗਰ ਥਣਾ ਵੀਰ ਧਾਰਾ ਮਾਰਦੇ,
ਜਿਵੇਂ ਪਹਿਲਣ ਬੱਸੀ ਆ ਬਾਈ ਯਾਰ, ਪਹਿਲੀ ਵਾਲਾ ਛੇਤੀ ਔਲੀ ਕਰੀ ਜਾਂਦੀ ਆ। ਦੇਖ ਹਾਂਜੀ, ਹਾਂ ਚੋਣ ਚਾਂ ਦਾ ਇੱਕ ਨੰਬਰ ਆ ਬਾਈ।
ਚੋਣ ਚਵਾ ਦੀ ਇੱਕ ਨੰਬਰ ਹਨਾ ਜਮਾ। ਤੇ ਇਹਦਾ ਭਾਵ ਯਾਰ ਆਪਾਂ ਕਿੰਨਾ ਦੱਸਿਆ ਸੀ?
ਸਤਾਸੀ ਹਜ਼ਾਰ ਦੀ ਬੱਸੀ ਦੇਵਾਂਗੇ ਬਾਈ ਆਪਾਂ, ਬਾ ਮਾਨ ਤਾਨ ਕਰ ਦਾਂਗੇ ਬਾਈ।
ਮਾਨਤਾਨ ਵਿੱਚੋਂ ਮਾੜਾ ਮੋਟਾ ਹੋ ਜਾਊ। ਦੁੱਧ ਕਿੰਨਾ ਮੰਨ ਕੇ ਪੈਸੇ ਲਾ ਲਏ?
ਦੁੱਧ ਤੀਹ ਕਿਲੋ ਜੇ ਸਿਆਲ ਹੁੰਦਾ ਤਾਂ ਬਾਈ ਤੇਈ ਕਿਲੋ ਖੁੱਲਾ ਦੇ ਦੂ ਹੁਣ।
ਤੇ ਬੱਚਾ ਕੀ ਆ ਪਿੱਛੇ?
ਇਹਦੇ ਮਗਰ ਬੱਸੀ ਆ, ਬੱਸਾ ਬੱਸਾ ਬਾਈ ਇਹਦੇ ਮਗਰ।
ਇਹਦੇ ਮਗਰ ਆ ਗਿਆ ਬੱਚਾ ਹਨਾ।
ਹਾਂ ਥਾਣ ਦਿਖਾ ਬਾਈ, ਬੱਸੀ ਨੇ ਕਿਹੋ ਜਿਹਾ ਕੱਢਿਆ ਦੇਖ।
ਮੂੰਹੋਂ ਦੋ ਦੰਦ, ਹੱਥ ਪਰੇ ਕਰੀ ਕਰਾਂ। ਸੋ ਦੇਖੋ ਥਾਣ,
ਦੇਖ ਬੱਸੀ ਚਵਾਈ ਦੇ ਕਿੰਨੀ ਪੋਲਿਆ, ਗੁਲਾਬੀ ਥਣ ਆ ਪੂਰਾ। ਤੋੜ ਕੇ ਦਿਖਾ ਨੂੰ।
ਠੀਕ ਹੈ।
ਸੋ ਵੀਰੋ, ਕੱਦ ਕਾਠ ਵਗੈਰਾ, ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਪੂਰੀ ਚੰਗੀ ਸਾਫ ਸੁਥਰੀ ਤੇ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ ਆ। ਕੀਮਤ ਸਿਰਫ ਸਤਾਸੀ ਹਜ਼ਾਰ, ਪਲੂਣ, ਪਹਿਲਾ ਸੂਆ, ਸੂਈ ਸਵਾਈ। ਸੋ ਲੇਵਾ ਵਗੈਰਾ ਦੇਖੋ, ਬਿਲਕੁਲ ਫਿਟਿੰਗ ਵਾਲਾ, ਅੱਗੇ ਪਿੱਛੇ ਦਾ ਹਵਾਨਾ ਜਮਾ ਸਟ੍ਰੈਚਰ ਹਵਾਨੇ ਦੀ ਆ। ਮੂੰਹੋਂ ਦੋ ਦੰਦ, ਬਾਈ ਕਿਲੋ ਦੁੱਧ ਆਰਾਮ ਨਾਲ ਇਹਨੇ ਦੇ ਦੇਣਾਗਾ। ਸੋ ਵੀਰੋ, ਤਿੰਨ ਵੜਾ ਦਿਖਾ ਦਿਆਂ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਨੌਂ ਛੇ ਪਚਾਸੀ ਤੀਹ ਦੋ ਸੌ।